ਸੱਚੀ ਤਾਂ ਹੀ ਬੜਾ ਗਰਮਾ ਭਾਰੀ ਹੈ। ਹਾਂਜੀ।
ਸੱਚੀ ਕਿਹਾ ਕਿਸੇ ਨੇ, ਇੰਨਾ ਨੂਰ ਵੀ ਨਹੀਂ ਹੋਣਾ ਚਾਹੀਦਾ।
ਦੱਸਿਆ ਸੀ ਉਹ ਗਾਣਾ ਗਾਈ।
ਕਿਹੜਾ?
ਅੰਮ੍ਰਿਤਾ ਵਿਰਕ ਵਾਲਾ।
ਅਮਰਤਾ ਵਿਰਕ ਦਾ ਹੁਣ ਮੈਨੂੰ ਮੈਂ ਭੁੱਲ ਗਈ ਆ।
ਕਿਹੜਾ ਵਾ ਦੱਸ? ਤੂੰ ਤੇ ਮਿੱਤਰਾ ਤੂੰ ਹੀ ਹੈ, ਬਾਕੀ ਤਾਂ ਦੁਨੀਆ ਊਂ ਹੀ ਹੈ। ਆਈ ਕੋਈ ਗਾ ਨਹੀਂ।
ਇਹ ਨਾ ਮੇਰੇ ਮੂੰਹ ਤੇ ਪੂਰੇ ਦਾਗ ਦੇਖ ਰਿਹਾ ਹੈਗਾ ਕੋਲ ਆ ਕੇ, ਇਹ ਹੀ ਕੁਝ ਦੇਖਦਾ ਹੁੰਦਾ।
ਚੱਲ।
ਅੱਖਾਂ ਦਾ ਰੰਗ ਗਾਜਰੀ
ਕੱਲ ਵਾਲੀ ਗੱਲ ਦੇਖ ਰਿਹਾ ਜਿਹੜੀ ਰਾਜੂ ਨੇ ਕਹੀ ਸੀ।
ਕੀ?
ਇਹ ਚ ਕੁਆਲਿਟੀ ਹੈ ਇੱਕ, ਤੈਨੂੰ ਪਤਾ
ਰਾਜਦੀਪ ਚ।
ਨਾ। ਰੈਡੀ।
ਯਾਰੀ ਲੱਗੀ ਤੋਂ ਹੁੰਦਾ ਸੀ ਰੱਬ ਵਰਗਾ ਵੇ, ਟੁੱਟ ਕੇ ਸ਼ਰੀਕ ਬਣ ਗਿਆ। ਹੋ ਯਾਰੀ ਲੱਗੀ ਤੋਂ ਹੁੰਦਾ ਸੀ ਰੱਬ ਵਰਗਾ, ਹੋ ਟੁੱਟ ਕੇ ਸ਼ਰੀਕ ਬਣ ਗਿਆ।
ਉਹ ਕੁਲਵੰਤ।
ਹਾਂ।
ਐ ਪਿਆਗਾ?
ਉਹ ਕੁਛ ਨਹੀਂ ਯਾਰ, ਬੁਖਾਰ ਜਿਹਾ ਹੋਇਆ ਪਿਆ, 2 ਦਿਨ ਹੋ ਗਏ।
ਤੂੰ ਨਾ ਲੋਟ ਹੋਈ। ਮੇਰੀ ਗੱਲ ਸੁਣ ਲੈ ਇੱਕ, ਤੈਨੂੰ ਸ਼ਰਮ ਨਹੀਂ ਆਉਂਦੀ ਓਏ? ਇਹਨੂੰ ਦਾਲਾਂ
ਉਹ ਸ਼ਰਮ ਨੂੰ ਕੱਟਾ ਮਰ ਗਿਆ।
ਖੜ ਗਿਆ ਸੀ ਮੈਂ ਜਾਣ ਕੇ, ਉਹ ਹੋ ਗਿਆ, ਓਵਰਲੈਪ ਹੋ ਗਿਆ।
ਹੋਰ ਤਾਂ ਹੀ ਤਾਂ ਗਿਆ ਸੀ, ਦੁਬਾਰਾ ਦੁਬਾਰਾ ਕਰ।
ਦੁਬਾਰਾ ਦੁਬਾਰਾ।
ਕਹ ਸ਼ਰਮ ਨੂੰ ਕੱਟਾ ਮਰ ਗਿਆ।
ਐਕਸ਼ਨ।
ਤੈਨੂੰ ਸ਼ਰਮ ਨਹੀਂ ਆਉਂਦੀ ਓਏ?
ਐਕਸ਼ਨ।
ਨਾ ਤੈਨੂੰ ਸ਼ਰਮ ਨਹੀਂ ਆਉਂਦੀ ਓਏ?
ਉਹ ਸ਼ਰਮ ਨੂੰ ਕੱਟਾ ਮਰ ਗਿਆ।
ਗੈਪ ਦੇ ਦੋ ਬਈ ਥੋੜਾ।
ਚਲੋ
ਐਕਸ਼ਨ।
ਨਾ ਤੈਨੂੰ ਸ਼ਰਮ ਨਹੀਂ ਆਉਂਦੀ ਓਏ?
ਕਹ ਸ਼ਰਮ ਨੂੰ ਕੱਟਾ ਮਰ ਗਿਆ।
ਕੱਟਾ ਨਹੀਂ ਮਰਿਆ। ਨਾ ਇਹਨੂੰ ਲੋਕਾਂ ਦੇ ਘਰਾਂ 'ਚ ਦਾਲਾਂ ਮੰਗਣ ਭੇਜਦਾ, ਤੇਰੇ ਘਰੇ ਕੁਛ ਹੈ ਨਹੀਂ?
ਹੈਗਾ, ਸਭ ਕੁਝ ਹੈਗਾ।
ਫੇਰ?
ਜੇ ਨਹੀਂ ਚੰਗੀ ਲੱਗੀ ਇਹਨੂੰ, ਉਹਨਾਂ ਤੋਂ ਕਰੋ। ਮੈਂ ਚੱਲ ਫੜ ਲਿਆ ਗਵਾਂਢ ਬੱਥਾ।
ਇਹਨੂੰ ਤਾਂ ਕਾਹਨੂੰ ਚੰਗੀ ਲੱਗਦੀ ਆ ਦਾਲ ਹੁਣ ਘਰ ਦੀ? ਮੇਰੀ ਗੱਲ ਸੁਣ, ਉਹ ਤੂੰ ਕਿਉਂ ਸ਼ਰਮ ਲਾਹੀ ਬੈਠਾ ਯਾਰ? ਜੋ ਕਰਨਾ ਨਾ ਆਪ ਕਰ ਲਾ, ਇਹਨੂੰ ਕਿਉਂ ਤੋਰੀ ਫਿਰਦਾਗਾ?
ਉਹ ਫੇਰ ਕੀ ਹੋ ਗਿਆ ਜੇ ਦਾਲ ਦੀ ਕੌਲੀ ਲੈਣ ਲੱਗ ਗਈ ਯਾਰ?
ਮੈਨੂੰ ਐਂ ਦੱਸ ਮੱਗਰਾ, ਤੈਂ ਮੈਥੋਂ ਕੀ ਲੈਣਾਗਾ? ਬਾਲੀਆਂ ਤੈਨੂੰ ਰਾਤ ਵੀ ਐਵੇਂ ਗੱਲ ਸਮਝਾਈ ਸੀ, ਸੀਆਈਡੀ ਨਾ ਰੱਖਿਆ ਕਰ, ਮੈਂ ਕਿੱਥੇ ਜਾਨੀ ਕੀ ਕਰਦੀ ਆ। ਅੱਜ ਤਾਂ ਮੈਂ ਕੱਲ ਦਾਲ ਮੰਗਣ ਗਈ ਸੀ, ਅੱਜ ਤਾਂ ਮੈਂ ਸਬਜ਼ੀ ਮੰਗਣ ਜਾਊਂਗੀ, ਤੂੰ ਕੀ ਕਰ ਲੇਗਾ ਫਿਰ? ਨਾਲੇ ਤੇਰੇ ਕਰਕੇ ਨਾ, ਤੇਰੇ ਕਰਕੇ ਦਾਲ ਵੀ ਨਹੀਂ ਲਿਆਂਦੀ, ਮੈਂ ਭੁੱਖੀ ਸੁੱਤੀ ਆ।
ਚੁੱਪ ਚੁੱਪ ਕਰ ਜਾ ਛਿੰਦਰ, ਚੁੱਪ ਕਰ ਜਾ। ਫੇਰ ਕੀ ਹੋ ਗਿਆ ਯਾਰ, ਕਿੱਡੀ ਕੁ ਵੱਡੀ ਗੱਲ ਦਾਲ ਦੀ ਕੌਲੀ ਲੈਣ ਲੱਗ ਗਈ।
ਓਏ ਓਏ, ਇਹਦੀਆਂ ਆਹੀ ਗੱਲਾਂ ਨੇ ਤਾਂ ਏਡਾ ਕੰਮ ਕਰਾਤਾ। ਜੇ ਇੰਨਾ ਹੀ ਤਾਂ ਹੋਣਾ ਸੀ ਐ ਤੇ ਉਦੋਂ ਹੀ ਤੋਰੀ ਫਿਰ ਰਹਿਣ ਦਿੰਦਾ।
ਫਿਰ ਇਹਨੂੰ ਹੋ ਕੀ ਗਿਆ? ਕਿੱਡੀ ਕੁ ਵੱਡੀ ਗੱਲ ਹੈ ਇਹ? ਉਸੇ ਗੱਲ ਨੂੰ ਐ ਵਧਾ ਰੱਖਿਆ ਰਹਿੰਦਾ। ਨਾਲੇ ਮੈਨੂੰ ਦੱਸ ਨਾਲੇ ਤੂੰ ਕੰਮ ਕੀ ਆਇਆ ਸੀ?
ਤੈਨੂੰ ਨਹੀਂ ਬਈ ਵੱਡੀ ਗੱਲ ਲੱਗਦੀ ਇਹ, ਮੈਨੂੰ ਬਹੁਤ ਵੱਡੀ ਲੱਗਦੀ ਆ। ਕੀ ਕਰੀ ਜਾਂਦਾ ਯਾਰ ਕੁਲਵੰਤ?
ਹੋਰ ਹਾਂ ਇੱਥੇ ਕਹਿ ਦੂ।
ਉਹ ਫਿਰ ਕਿੱਡੀ ਕੁ ਗੱਲ ਹੋ ਗਈ ਕੁੜੀ।
ਸੀਸਾ ਥੱਲੇ ਸੀ, ਸੀਸਾ ਥੱਲੇ ਸੀ।
ਨਾ ਲੋਕਾਂ ਦੇ ਘਰਾਂ 'ਚ ਇਹ ਦਾਲਾਂ ਮੰਗਦੀ ਫਿਰਦੀ ਆ।
ਉਹ ਫੇਰ ਕੀ ਹੋ ਗਿਆ?
ਸੀਸਾ ਥੱਲੇ
ਥੱਲੇ ਪਿਆ ਸੀ।
ਐਕਸ਼ਨ।
ਨਾ ਲੋਕਾਂ ਦੇ ਘਰਾਂ 'ਚ ਇਹ ਦਾਲਾਂ ਮੰਗਦੀ ਫਿਰਦੀ ਆ।
ਉਹ ਫੇਰ ਕੀ ਹੋ ਗਿਆ ਜੇ ਕੌਲੀ ਦਾਲ ਦੀ ਮੰਗ ਲਈ? ਸਾਡੇ ਕੋਲ ਸਭ ਕੁਝ ਹੈਗਾ ਉਹਨਾਂ ਨੇ ਦੁਬਾਰਾ ਲਈ ਯਾਰ।
ਐਕਸ਼ਨ।
ਨਾ ਲੋਕਾਂ ਦੇ ਘਰਾਂ 'ਚ ਇਹ ਦਾਲਾਂ ਮੰਗਦੀ ਫਿਰਦੀ ਆ।
ਉਹ ਸਾਡੇ ਸਭ ਕੁਝ ਹੈਗਾ, ਫੇਰ ਕੀ ਹੋ ਗਿਆ ਜੇ ਦਾਲ ਮੰਗ ਲਈ? ਨਾਲੇ ਇਹਨੂੰ ਨਹੀਂ ਪਸੰਦ ਆਈ।
ਉਹਨਾਂ ਦੇ ਵੀ ਕਹਿ ਫਿਰ ਉੱਥੇ ਹੀ ਲਿਆ ਗੱਲ।
ਓਕੇ।
ਫੇਰ
ਡਾਇਲੋਗ ਆਪਦੇ ਸਹੀ ਮਾਰਦੇ ਬਸ।
ਬਸ ਠੀਕ ਹੈ।
ਤੈਨੂੰ ਸਹੀ ਹੋਣੇ ਚਾਹੀਦੇ ਆ, ਤੇਰੇ ਲੱਗੂਗਾ।
ਚੱਲ।
ਉਹਦੇ ਕੱਢ ਲੈ।
ਨਾ ਲੋਕਾਂ ਦੇ ਘਰਾਂ 'ਚ ਇਹ ਦਾਲਾਂ ਮੰਗਦੀ ਫਿਰਦੀ ਆ।
ਉਹ ਸਭ ਕੁਝ ਹੈਗਾ, ਫੇਰ ਕੀ ਹੋ ਗਿਆ ਜੇ ਨਹੀਂ ਨਹੀਂ ਪਸੰਦ ਆਈ ਉਹਨਾਂ ਦੇ ਵਾਗੀ।
ਖੜ ਖੜ ਕੇ ਡਰ ਡਰ ਕੇ।
ਓ ਯਾਰ, ਤੂੰ ਆਪਦੇ ਸਹੀ ਬੋਲਣਾ ਯਾਰ।
ਹਾਸੀ ਕਢਾਤੀ ਫਿਰ।
ਤੂੰ ਆਪਦੇ ਸਹੀ ਬੋਲ।
ਚੱਲ ਦੁਬਾਰੇ ਬੋਲ।
ਤੇਰਾ ਲੱਗਣਾ ਬਈ।
ਤੇਰਾ ਚੱਲ ਚੱਲ, ਐਕਸ਼ਨ।
ਨਿਕਲੂ ਜਦੋਂ ਇਹ ਐ। ਚੱਲ ਚੱਲ।
ਓਏ ਬਸ ਲਾਸਟ ਵਾਲਾ ਡਾਇਲੋਗ ਯਾਦ ਹੈ ਤੇਰੇ?
ਮਾ ਮੋੜ ਠੀਕ ਹੈ।
ਬੋਲ।
ਛੱਡ ਜਾ, ਕੀ ਕਹਤਾ ਸੀ ਮੈਂ?
ਸਰਪੰਚ।
ਖੁੱਲੀ ਪਿਆ ਨੀ ਗੇਟ। ਨੀ ਸਰਪੰਚਣੀਏ।
ਹਾਂ।
ਨੀ ਕਿਵੇਂ ਆ?
ਬਸ ਠੀਕ ਆ, ਤੂੰ ਦੱਸ।
ਬੜਾ ਗਾਹ ਜਿਹਾ ਪਾਈ ਬੈਠੀ ਆ ਕੱਪੜਿਆਂ ਦਾ।
ਨੀ ਕੱਪੜੇ ਹੀ ਨਹੀਂ ਮੁੱਕਦੇ, ਕਰਾਂ ਕੀ? ਹਾਂ,
ਛੇਤੀ ਧੋ ਲਿਆ ਕਰ, ਤੂੰ ਤਾਂ ਆਪ ਠੰਡ ਦਾ ਕਰਕੇ ਜਮੀ ਨੀ ਪਾਣੀ 'ਚ ਹੱਥ ਪਾਉਂਦੀ।
ਤੇ ਮੇਰੀ ਗੱਲ ਸੁਣ, ਧੁੰਦ ਤਾਂ ਸੀਗੀ, ਅੱਜ ਧੁੱਪ ਨਿਕਲੀ ਸੀ, ਮਾੜਾ ਜਿਹਾ ਚਮਕਾਰਾ, ਮੈਂ ਕਿਹਾ ਚੱਲ ਅੱਜ ਧੋ ਲੈਨੀ ਆ।
ਨੀ ਚੱਲ ਕੋਈ ਗੱਲ ਨੀ, ਕਚੱਲਣ ਵਾਲੇ ਨੇ ਇਹ।
ਹੋਰ।
ਚੱਲ ਮੈਂ ਕਚੱਲ ਦਿੰਨੀ ਹੈਗੀ, ਇੱਧਰ ਫੜਾ ਦੇ। ਪਾਣੀ ਪੂਣੀ ਕਿੱਥੇ ਆ?
ਆ ਲਾ ਲਾ ਪਾਈਪ, ਮੋਟਰ ਛੱਡ ਲਾ।
ਪੈਪ ਤਾਂ ਲਾਉਣੀ ਨਹੀਂ। ਮੈਂ ਤੈਨੂੰ ਇੱਕ ਕੰਮ ਕਹਿੰਦੀ ਸੀਗੀ, ਇੱਕ ਕੰਮ ਕਰ ਦੇ ਮੇਰਾ।
ਹਾਂ, ਕੀ?
ਪਹਿਲਾਂ ਕੰਮ ਵੀ ਕਰ ਮਾੜਾ ਜਿਹਾ।
ਨਹੀਂ ਭੈਣ ਬਣ ਕੇ ਮੇਰੇ ਤਾਂ ਢੂਹੀ ਦੁਖਦੀ ਆ, ਮਾੜਾ ਕੰਮ ਕਰਾ ਦੇ ਫਿਰ।
ਆਈ ਕਰੂੰਗੀ, ਔਖੀ ਜਿਹੀ ਹੋ ਕੇ। ਰੈਡੀ ਹੋਈ ਆ ਭਾਈ।
ਰੈਡੀ?
ਕਿੱਥੋਂ ਦੇ ਦਾਂ ਹੁਣ ਇਹਨੂੰ ਪੈਸੇ? ਕਿ ਪੈਸੇ ਦੇ ਦੇ, ਕਿੱਥੋਂ ਦੇਵਾਂ ਦੇ। ਹੋ ਗਿਆ ਦੀਪੀ, ਕਿ ਚੱਲੇ ਕੇ ਲੀੜੇ ਪਿੱਛੇ ਹੀ? ਕਿੱਥੋਂ ਦੇਵਾਂ ਇਹਨੂੰ ਪੈਸੇ? ਕਿ ਚੱਲੇ ਕੇ ਦੀਪੀ?
ਨਹੀਂ ਹਾਂ, ਮੈਂ ਕੱਪੜੇ ਦਾ ਤੇਰੇ ਕਚੱਲ ਤੇ ਮਸ਼ੀਨ 'ਚ ਪਾਤੇ, ਬਸ ਕੱਢ ਲਈ ਚੰਗਾ।
ਇੱਧਰ।
ਨਹੀਂ ਇਹਨਾਂ ਦਾ ਵੀ ਬਾਹਰ ਖੁੱਲਾ ਪਿਆ। ਮੈਂਬਰਾ, ਬਈ ਮੈਂਬਰਾ ਆਵਾਂ ਕਹਿੰਦੇ। ਬਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ। ਹਾਂ ਭਾਈ ਬਿੱਲਿਆ।
ਕੀ ਆ? ਲੈ ਬਾਹਰ ਇਹਨਾਂ ਦਾ ਵੀ ਖੁੱਲੇ ਪਿਆ। ਬਾਈ ਮੈਂਬਰਾ ਖੜ ਜਾਓ, ਕੈਮਰੇ 'ਚ ਝਾਕ ਲਈ ਸੀ ਮੈਂ।
ਹਾਂ, ਮੈਨੂੰ ਪਤਾ ਲੱਗ ਗਿਆ।
ਆਹ ਆ ਕੀ ਸਰਪੰਚ ਆ, ਇੰਨੀ ਠੰਡ 'ਚ ਤੂੰ ਚੱਪਲਾਂ ਪਾਈ ਫਿਰਦਾ?
ਉਹ ਤਾਂ ਠੀਕ ਆ, ਖਾਲੀ ਬੱਠਲ ਲੈ ਕੇ ਮੂਹਰੇ ਆ ਗਈ ਤੂੰ ਮੇਰੇ। ਕੰਮ ਤਾਂ ਪਹਿਲੇ ਨਹੀਂ ਬਣਦੇ।
ਖਾਲੀ ਲੈ, ਕਹਿੰਦਾ ਕੰਮ ਤਾਂ ਪਹਿਲੇ ਨਹੀਂ ਬਣਦੇ। ਵੀ ਕੰਮ ਤਾਂ ਤੂੰ ਆਪ ਬਣਾਉਣੇ ਆ, ਮੇਰੇ ਬੱਠਲ ਨੇ ਥੋੜੀ ਬਣਾਉਣੇ ਆ ਤੇਰੇ ਕੰਮ। ਕਾਹਦੀਆਂ ਗੱਲਾਂ ਕਰਦਾ, ਐਵੇਂ ਨਹੀਂ ਵਹਿਮ ਕਰਿਆ ਕਰਦੇ।
ਵਹਿਮ ਕਿਉਂ ਨਹੀਂ ਕਰਿਆ ਕਰਦੇ? ਪਹਿਲੀ ਪੈਰ ਤੇ ਸੱਟ ਵੱਜੀ ਆ, ਦੁਬਾਰੇ ਕਰਦੇ।
ਕਿੱਧਰ ਚੱਲਿਆ? ਨਹੀਂ ਗਿਆ ਪਹਿਲਾਂ।
ਹਾਂ।
ਪਹਿਲਾਂ ਐ ਕਹਿਣਾ।
ਹਾਂ ਹਾਂ ਹਾਂ।
ਠੀਕ ਆ, ਇੱਥੇ ਮੇਰੇ ਵੀ ਜੁੰਡੇ ਪਟਾਏਗਾ, ਆਪ ਤਾਂ ਛਿੱਤਰ ਖਾਨਾ, ਮੇਰੇ ਵੀ ਪਵਾਏਗਾ। ਉੜਦੇ ਨਾ ਠਰਕੀ ਜਾ।
ਕਰਨਾ ਦੁਬਾਰੇ, ਕਰਨਾ ਦੁਬਾਰੇ।
ਠੀਕ ਸੀ ਵੈਸੇ।
ਬੋਲ। ਕਿਉਂ ਮੈਨੂੰ ਐਸੀ ਹਟ ਜੂਗਾ, ਹਟ ਜੂਗਾ, ਨਹੁੰ ਪੱਟਿਆ ਗਿਆ, ਰਿੱਛ ਵਰਗੀ ਤਾਂ ਹੈਗੀ ਐ।
ਹਾਂ, ਵਧੀਆ ਹੋਇਆ, ਵਧੀਆ ਹੋਇਆ ਪੱਟਿਆ ਗਿਆ।
ਨੌ ਪੱਟਿਆ ਗਿਆ, ਰਸ ਵਰਗੀ ਤਾਂ ਹੈਗੀ।
ਕਰਾ ਲਈ ਉਹ ਤੋਂ, ਛਿੰਦਰ ਤੋਂ, ਨਾਲੇ ਦੀਪੀ ਤੋਂ। ਦੀਪੀ ਦਾ ਬਰਬਾ ਪਾਉਣਾ ਹੁਣ ਸੀਨ ਹੈ ਕੀ?
ਚੁੱਪ ਕਰੋ ਭਾਈ, ਰੈਡੀ।
ਇੱਕ ਮਿੰਟ ਪੁੱਤ, ਇੱਕ ਮਿੰਟ। ਸੀਨ ਦੀਪੀ ਦਾ ਬਿਰਬਾ ਪਾਉਣਾ, ਸੀਨ ਕੀ ਹੈ?
ਹਾਂ।
ਓਕੇ,
ਤੇ ਕੀ
5000 ਲੈਣਾ ਜੀ।
ਕਿਆ, ਮੇਰੇ ਤਾਂ ਪਹਿਲੀ ਸਿਰ ਦੁਖੀ ਹੁੰਦਾ ਤਾਂ ਕੁਦਰਤੀ ਉਹ ਆ ਗਈ। ਮੈਂ ਕਿਹਾ ਉਹ ਕੀ ਲੈਣਾ ਸੀ, ਪੈਸੇ ਜੇ ਲੈਣਾ ਸੀ।
ਬਸ ਠੀਕ ਆ, ਚਲੋ।
ਚੱਲ।
ਐਕਸ਼ਨ।
ਕੀ ਸੀ ਮੇਰਾ?
ਰਿੱਛ ਜਿਹੀ।
ਨਾ, ਨੌ ਪੱਟਿਆ ਗਿਆ।
ਹਾਂ।
Ready, action.
ਨਹੁੰ ਪੱਟਿਆ ਗਿਆ, ਪੱਟੀ ਕਰਾਉਣੋਂ ਗਿਆ ਸੀ, ਰੱਸ ਵਰਗੀ ਤਾਂ ਹੈਗੀ ਆ।
ਆਹੋ, ਰਿੱਛ ਵਰਗੀ ਹੈਗੀ, ਇਹੀ ਰਿੱਛ ਘਰੇ ਕੰਮ ਕਰਦਾ।
ਆਈ ਸੀ, ਗਲਤ ਹੋ ਗਿਆ ਨਾ।
ਪੱਟੀ ਕਰਾਉਣ ਨਹੀਂ ਸੀ। ਐਕਸ਼ਨ।
ਮੈਂ ਤਾਂ ਐਸੇ ਵੀ ਹਟ ਜੂਗਾ ਦਰਦ ਜਿਹਾ, ਪਰ ਨਹੁੰ ਪੱਟਿਆ ਗਿਆ, ਰੱਸ ਵਰਗੀ ਤਾਂ ਹੈਗੀ ਆ।
ਵਧੀਆ ਹੋਇਆ। ਆ ਬੰਦ ਕਰ ਲਿਆ ਕਰ, 24 ਘੰਟੇ ਵੱਜਦੇ ਰਹਿੰਦੇ ਆ।
ਕਿਉਂ? ਸਰਪੰਚ ਆ, ਸਰਪੰਚ ਨੂੰ ਤਾਂ ਹੀ ਆਉਣਗੇ।
ਬਾ ਯਾਰ, ਦੁਬਾਰੇ ਕਰਾਂਗੇ।
ਆਉਣਗੇ ਆਈ।
ਕਿਉਂ?
ਨਾ ਤਾਂ ਬੋਲੀਏ ਨਹੀਂ ਵਿੱਚ ਜਵਾਕ।
ਹੈਲੋ।
ਐਕਸ਼ਨ।
ਮੈਨੂੰ ਤਾਂ ਐਸੇ ਵੀ ਹਟ ਜੂਗਾ ਦਰਦ ਜਿਹਾ। ਓਏ ਲਾਪੜੇ ਖਾਣੇ ਆ ਫਿਰ।
ਰੈਡੀ ਆ ਬਈ?
ਅੱਛਾ, ਡਾਕਟਰ ਤੋਂ ਪੀ ਆਇਆ ਹਾਂ, ਮਾਰੂ ਕੁੱਟ ਮੁੱਕੀ
ਮੈਂ ਨਾ ਜਾਪਾਂ ਤੇ
ਮਾਰੂ ਮਾਰੂ, ਦਿਖਾ ਕੇ ਜਾਊਂਗੀ।
ਹਾਏ, ਤੇਰੀ ਮਾਂ ਦੀ ਤੇਰੀ ਦੀ ਜੈ। ਓਹੋ, ਆਏ ਆਏ ਓਏ, ਚੱਕ ਲੈ ਰੱਬਾ ਸਰਪੰਚਣੀ ਨੂੰ। ਹਾਸੀ ਕਢਾ ਦੇਈ ਸੀ ਯਾਰ।
ਤੇ ਵਧੀਆ ਐ ਹੋਣਾ ਚਾਹੀਦਾ ਜੋਲ ਮੋਲ ਵੀ, ਸਹੀ ਨਹੀਂ?
ਓਏ, ਇਹ ਤਾਂ ਘੈਂਟ ਬਣਿਆ ਸੀਨ ਤਾਂ।
ਦੇਖ ਦਿਖਾਈ।
ਉਹੀ ਤਾਂ ਗੱਲ ਆ।
ਮੈਨੂੰ ਐ ਸੀ ਤੂੰ ਹੁਣ ਕੱਟ ਕਰਾਏਂਗਾ, ਸ਼ੁਕਰ ਕਰਾਇਆ।
ਕੋਈ ਸੂਟ ਵਗੈਰਾ ਲਾ ਦੇ, ਲੈ ਦਈਏ ਫਿਰ ਤੈਨੂੰ ਸੂਟ ਪਟਿਆਲਾ ਸ਼ਾਹੀ।
ਚੱਲ ਹਾਂ, ਮੈਨੂੰ ਸੈਂਡ ਕਰ ਦੇ, ਸਿੱਧੀ ਬਣਾ, ਮੈਂ ਐਡੀਟਿੰਗ ਤਾਂ ਕਰ ਦੂੰ।
ਕੀ ਬਣਾਉ?
ਚੱਲ।
ਰੈਡੀ ਹੋ?
ਇਹ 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 ਆ ਵੱਡਾ ਜਿਹਾ ਮੁੰਡਾ ਫੜ ਲੂਗਾ, ਦੇਖੀ।
ਇਹ
ਲੱਕੜਾਂ 'ਚ ਤੇਰੇ ਸਾਹਮਣੇ ਉਹਨੂੰ ਕੁਝ ਨਹੀਂ ਪਤਾ ਲੱਗਦਾ ਵੀ ਮੂਹਰੇ ਕੰਡੇ ਆ, ਟੋਆ ਗਾ, ਵਿੱਚ ਵੀ ਡਿੱਗ ਸਕਦੇ ਆ।
ਉਹ ਦੇਖੀ ਤੇਰੀ ਭੈਣ ਨੂੰ, ਉਹ ਦੇਖੀ ਓਏ ਉਹ ਫੜ ਗਿਆ।
ਇਹੀ ਲੁੱਟਦਾ, ਉੱਦੇ ਵੀ ਇਹੀ ਲੁੱਟ ਕੇ ਲਗਾਇਆ ਇੱਥੇ ਹੀ ਨੇ।
ਉਹ ਤਾਂ ਦੇਖ ਲਾ, ਉਹ ਫਸ ਗਿਆ।
ਤੈਨੂੰ ਦੱਸੀ ਜਾਂਦਾ ਇਹਨਾਂ ਨੂੰ ਕੰਡੇ।
ਇਹਨਾਂ ਨੂੰ ਕੰਡੇ ਕੁੰਡੇ ਨਹੀਂ ਦਿੰਦੇ ਹੁੰਦੇ ਬਾਈ।
ਰਾਜੂ, ਤੂੰ ਇਹਨਾਂ ਨੂੰ ਪਤੰਗ ਹੀ ਦਾਨ ਕਰ ਦਿਆ ਕਰ ਨਾ ਵੇ।
ਚੱਲ ਬੱਠਲ ਉੱਥੋਂ ਲੈ ਲੈ।
ਤੂੰ ਇਹਨਾਂ ਨੂੰ ਪਤੰਗ ਦਾਨ ਕਰ ਦਿਆ ਕਰ 2-2 ਰੁਪਏ ਦਾ।
ਜੇ ਕੋਈ ਡਿੱਗ ਗਿਆ ਇਹਦੇ ਤਾਂ ਉਹੀ ਗਲ ਪੈ ਜਾਣਗੇ।
ਹਾਏ ਵੇ ਮੁੰਡਿਆ।
ਉਧਰੋਂ ਲਿਆਣਾ ਹੈ, ਸ਼ਾਰਟ ਹੈ, ਲੰਮਾ ਲੈਣਾ ਹੈ।
ਐਕਸ਼ਨ।
ਲੈ।
ਬਾਈ ਟਿੰਕੇ ਬਾਈ ਮੰਨ ਲਓ।
ਅੱਛਾ, ਕੋਈ ਹੋਰ ਵੀ ਗਾਣੇ ਗਾਉਂਦਾ ਹੈ, ਬੁਲਾਉਂਦਾ?
ਐਕਸ਼ਨ।
ਅੱਛਾ, ਕੋਈ ਹੋਰ ਵੀ ਗਾਣੇ ਗਾ ਕੇ ਬੁਲਾਉਂਦਾ ਤੈਨੂੰ? ਇਧਰੋਂ ਲਾ।
ਚਲੋ ਦੇ ਘਰੇ ਬੇ। ਮੈਂ ਕਿਹਾ ਮੈਂ ਤਾਂ ਦਾਲ ਲੈਣ ਜਾਂਦੀ ਆ। ਕਹਿੰਦਾ ਕੀ ਗੱਲ, ਘਰੇ ਕੁਛ ਬਣਾਉਂਦੇ ਨਹੀਂ? ਆਹ ਗੱਲ ਨੇ ਤਾਂ ਪੁੱਛਣਾ ਮੈਨੂੰ ਇੰਨਾ ਮਚਾ ਤਾ ਨਾ।
ਓਏ ਓ ਚਲੋ ਚਲੋ ਚਲੋ, ਇਹਦਾ ਕੋਈ ਕਬੀਲਦਾਰੀ ਦੀ ਗੱਲ ਹੋ ਰਹੀ ਆ। ਅੱਛਾ
ਲੈ ਅੱਛਾ,
ਓਏ,
ਓਏ ਯਾਰ ਜਾ, ਮੈਨੂੰ ਤਾਂ ਚੱਲ ਗਿਆ ਹੀ ਪਤਾ ਮੈਂ ਹੋ ਗਿਆ।
ਮੈਂ ਆਖ ਕਿਤੇ ਤੂੰ ਆਹੋ ਤੈਨੂੰ ਰਹਿ ਗਈ, ਮੈਂ ਤੈਨੂੰ ਦੱਸੀ, ਉਹਨੂੰ ਵੀ ਨਹੀਂ ਪਤਾ ਲੱਗਿਆ,
ਮੈਨੂੰ ਕੀ ਪਤਾ ਸੀਗਾ ਯਾਰ, ਮੈਨੂੰ ਵੀ ਨਹੀਂ ਪਤਾ ਲੱਗਾ। ਮੈਂ ਕਿਹਾ ਲੈ ਮਾਰ ਗਿਆ ਇੱਥੇ ਇਹ ਕੰਮ ਹੋਰ।
ਤੋੜ ਗਿਆ ਕੰਮ ਮੈਂ।
ਉਹ ਮੈਂ ਪੰਚ ਮਾਰਦਾ
ਅੱਛਾ ਫਿਰ ਲੈ
ਲੰਘ ਜਾ, ਲੰਘ ਜਾ ਜੀ।
ਨਾ, ਮੈਂ ਪੰਚ ਬਣਾਉਂਦਾ। ਉਹ ਚਲੋ ਚਲੋ, ਤਾਂ ਕੋਈ ਕਬੀਲਦਾਰੀ ਦੀ ਗੱਲ ਹੋ ਰਹੀ ਹੈ।
ਆਹੋ, ਸਾਨੂੰ ਤਾਂ ਉਹਨੂੰ ਵੀ ਐਂ ਹੋ ਗਿਆ ਸੀ ਵੀ ਤੋੜ ਗਿਆ।
ਪਤਾ ਹਾਂ,
ਚੱਲ ਇੱਥੋਂ ਲਾ ਲਾ ਫਿਰ ਇਹਦਾ।
ਆਹੋ
ਉਹ ਚਲੋ ਚਲੋ, ਕੋਈ ਕਬੀਲ ਮੇਰਾ ਮੂੰਹ ਐ ਨਾ, ਇਧਰੋਂ ਲਾ ਲਾ ਮੇਰਾ ਕਲੋਜ਼।
ਹੈਲੋ, ਹਾਂ, ਮੱਗਰ ਦੇ ਵੀ ਇਹੋ ਜਿਹੇ ਚਿੱਤੜ ਕੁੱਟਣਾ ਜ਼ਿੰਦਗੀ 'ਚ ਯਾਦ ਰੱਖੂ।
ਬੇ ਬਸ ਮੈਂ ਤਾਂ ਤੈਨੂੰ ਬਾਰ-ਬਾਰ ਇਹੀ ਕਹੀ ਜਾਂਦੀ ਆ, ਇਹਦਾ ਕੋਈ ਹੱਲ ਕਰ।
ਉਹ ਹਾਲੀ ਆ ਬਸ, ਹੱਕ 'ਚ ਖੜੀ ਨਹੀਂ ਤੂੰ। ਗਾਣਾ ਭੁੱਲ ਗਿਆ, ਇੱਥੋਂ ਲਾ ਲੋ। ਹੱਕ 'ਚ ਖੜੀ ਰਹੀ ਤੂੰ,
ਕੀ ਕਹਿੰਦਾ ਹੁਣ
ਹਾਂ, ਤਾਂ ਹੀ ਤਾਂ ਘੁੰਮਾ ਸ਼ੇਰ ਬਣ ਕੇ।
ਐਂ ਹੁੰਦਾ ਨਾ। ਆਏ ਲੰਘ ਜਾ ਮਾਮੀ। ਹੱਕ 'ਚ ਖੜੀ ਰਹੀ ਤੂੰ, ਤਾਂ ਹੀ ਤੱਕ ਮੈਂ ਸ਼ੇਰ ਬਣ ਕੇ।
ਆਹ ਪੇੜ ਜਿਹਦੇ ਪਿੱਛੇ ਖੜਾ ਦੇ, ਆ ਪੇੜ ਦੇ, ਆ ਗਾਂ ਦੇ ਲਵੇ, ਗਾਂ ਦੇ ਲਵੇ ਵਗ ਜਾ।
ਨਾ ਸੀਨ ਤਾਂ ਉੱਥੇ ਹੀ ਬਣੂਗਾ ਪ੍ਰੋਪਰ।
ਤੂੰ ਨਿਕਲਿਆ ਨਾ।
ਨਾ ਸੁਣ ਤੂੰ ਦੇਖ।
ਕੁਛ ਨਹੀਂ ਕਹਿੰਦਾ ਯਾਰ ਤੈਨੂੰ, ਜਮਾ ਨਹੀਂ ਕੁਛ ਕਹਿੰਦਾ, ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ।
ਉਹਦਾ ਹੋ ਰਿਹਾ ਸ਼ੁਰੂ।
ਖੜ ਜਾ, ਇੱਥੇ ਖੜਾ ਰਹਿ ਬਸ, ਇੱਥੇ ਖੜਾ ਰਹਿ ਬਸ। ਉਹ ਬਾਈ ਯਾਰ, ਚੂੜਿਆਂ ਦਾ ਮੁੰਡਾ ਮੇਰਾ ਸਾਲਾ।
ਹਜੇ ਨਹੀਂ ਕੁਛ ਕਹਿੰਦਾ, ਹਜੇ ਨਹੀਂ ਕੁਛ ਕਹਿੰਦਾ। ਚੁੱਪ ਕਰ ਵੇ ਕੁੱਤਿਆ। ਜੋ ਮਰਜ਼ੀ ਹੋਵੇ, ਮੈਨੂੰ ਤਾਂ ਬਹੁਤ ਕੁਛ ਲੱਗਦਾ ਉਹਦੇ 'ਚ। ਅਗਲਾ ਮੈਨੂੰ ਪਿਆਰ ਕਰਦਾ, ਮੈਨੂੰ ਸਮਝਦਾ, ਮੇਰੇ ਦੁੱਖ ਦਰਦ ਨੂੰ ਸਮਝਦਾ।
ਉਹ ਤੈਨੂੰ ਪਿਆਰ ਨਹੀਂ ਕਰਦਾ, ਉਹ ਤਾਂ ਸਾਰੇ ਪਿੰਡ ਨੂੰ ਪਿਆਰ ਕਰਦਾ ਤੇ ਤੇਰੇ ਵਰਗੀਆਂ ਕਈ ਦੇ ਉਹ ਦੁੱਖ ਦਰਦ ਸਮਝਦਾ, ਤੈਨੂੰ ਪਤਾ ਨਹੀਂ ਕਿਉਂ ਨਹੀਂ ਸਮਝ ਆਉਂਦੀ।
ਫਿਰ ਦੁੱਖ ਦਰਦ ਸਮਝੂਗਾ ਅਗਲਾ, ਸਾਂਝਾ ਆ ਪਿੰਡ ਦਾ। ਤੈਨੂੰ ਪਤਾ ਪਿੰਡ ਦਾ ਸਰਪੰਚ ਆ, ਨਾਲੇ ਫਿਰ ਸਰਪੰਚ ਨਾਲ ਯਾਰੀ ਲਾਉਣੀ ਕਿਹੜੀ ਸੌਖੀ ਗੱਲ ਆ। ਬੋਲ ਹੁਣ।
ਬੰਦ ਕਰਤੀ।
ਗਾਂ ਨੂੰ ਗੱਲ ਦੱਸਦਾ ਸੀ ਮੈਂ ਤੈਨੂੰ ਐ ਪੁੱਛਦਾ ਵੀ ਸਾਲਾ ਕੱਟ ਕਿੱਥੇ ਮਾਰਾਂਗੇ ਅਸੀਂ, ਨਹੀਂ ਤਾਂ ਖੇਡੀ ਜਾਵਾਂਗੇ।
ਖੜ ਜਾ ਮੇਰੀ ਗੱਲ। ਇਹਨੇ ਆ ਬੋਲਤਾ ਨਾ ਡਾਇਲੋਗ।
ਹਾਂ, ਯਾਰੀ ਲਾਉਣੀ ਕਿਹੜੀ ਸੌਖੀ।
ਹੁਣ ਪਤਾ ਤੂੰ ਕੀ ਕਹਿਣਾ?
ਹਾਂ ਬਈ, ਵੀ ਤੂੰ ਐਂਡ ਕਿੱਥੇ ਕਰਨਾ ਸੀ?
ਤੂੰ ਫਿਰ ਹੁਣ ਪਤਾ ਕੀ ਕਹੇਗਾ? ਤੂੰ ਕਹੇਗਾ ਕੋਈ ਨਾ ਯਾਰੀ
ਹੁਣ ਮੈਨੂੰ ਹੀ ਕਰਨਾ ਪਊ ਜੋ ਕੁਛ ਕਰਨਾ ਪਊ, ਐਂ ਕਹਿ ਦੇ।
ਕੋਈ ਨਾ, ਫਿਰ ਲਾ ਜਿੰਨਾ ਚਿਰ ਨਿਭਦੀ ਹੈ ਤੇਰੀ।
ਰਹਿਣ ਤੇਰੀ ਮੈਂ ਉਹਦੇ ਨਾਲ ਵੀ ਨਹੀਂ ਦਿੰਦਾ ਜੇ ਤੂੰ ਮੇਰੀ ਨਾ ਨਾ ਹੋਈ।
ਲਾ ਕੇ ਜਿੰਨਾ ਚਿਰ ਹੈਗੀ ਐ।
ਐਕਸ਼ਨ।
ਸਰਪੰਚ ਆ।
ਨਾਲੇ ਸਰਪੰਚ ਨਾਲ ਯਾਰੀ ਲਾਉਣੀ ਕਿਹੜਾ?
ਫਿਰ ਬਾਅਦ 'ਚ ਬੋਲੂੰਗੀ।
ਹਾਂ ਅੱਛਾ,
ਹਾਂ,
ਐਕਸ਼ਨ।
ਸਰਪੰਚ ਆ, ਨਾਲੇ ਸਰਪੰਚ ਨਾਲ ਯਾਰੀ ਲਾਉਣੀ ਕਿਹੜਾ ਸੌਖੀ ਗੱਲ ਆ।
ਗੱਲ ਸੁਣ ਸ਼ਿੰਦਰੇ, ਜੇ ਤੂੰ ਮੇਰੀ ਨਾ ਨਾ ਹੋਈ ਤੇ ਰਹਿਣ ਤੈਨੂੰ ਮੈਂ ਸੜਿਆ ਹੁਣ। ਦੁਬਾਰਾ ਦੁਬਾਰਾ।
ਚਲੀਏ।
How was day?
ਹਾਂਜੀ।
How's yours?
ਲੈ ਆ ਫੜਾ ਕੇ ਆਵਾਂ।
Bhai, how Josh? How's Josh?
ਮੱਲ ਤਰ ਕਹੀਂ ਬਾਈ ਅੰਕਲ ਕੋਲ, ਅੰਕਲ ਕਾ।
ਕਿਹਦਾ
How
ਸੋਹਣਾ ਹੋਇਆ। ਹਾਂ,
ਜ਼ੋਰ ਲਾ ਕੇ ਕਰੋਗੇ ਨਾ ਸੀਨ ਤਾਂ ਸੋਹਣਾ।
how's yours?
ਸਰਪੰਚ ਨਹੀਂ
ਜਸ਼ਨ ਭਾਈ, ਸਬਜ਼ੀ ਫੜਾ ਦੀ ਚੱਕ ਕੇ।
ਐ ਪਿਆ ਵੇਲਾ।
ਜਿਵੇਂ ਮੰਜੇ ਨਾਲ ਐ ਕਰੀ ਜਾਂਦਾ।
ਚੱਲ।
ਐਕਸ਼ਨ।
ਸਰਪੰਚਾ, ਆਏ ਪਿਆ ਕੋਈ ਕੰਮ ਦਾ ਡੱਕਾ ਤੋੜ ਲਾ।
ਬਥੇਰੇ ਡੱਕੇ ਤੋੜੇ ਅੱਜ ਤੱਕ, ਫੇਰ ਕਿਹੜਾ ਪਹਾੜੋਂ ਪੱਥਰ ਲਿਆਂਦਾ ਗਿਆ ਹੱਥੋਂ। ਨਾ ਦੁਬਾਰੇ ਕਰ ਓਏ ਭੈਣ ਦੀ।
ਤੇ ਤਾਂ ਕਿਸੇ ਨੇ ਕਹਦੇ।
ਚੱਲ ਹਾਂ।
ਹਾਂ, ਸਰਪੰਚਾ, ਲੇਟਿਆ ਪਿਆ ਕੋਈ ਕੰਮ ਦਾ ਡੱਕਾ ਤੋੜ ਲੈ।
ਐਕਸ਼ਨ।
ਬਥੇਰੇ ਡੱਕੇ ਤੋੜੇ ਆ, ਹੁਣ ਕੀ ਸਾਨੂੰ ਕੱਪ ਮਿਲ ਗਿਆ ਫਿਰ?
ਪੁੱਠੇ ਹੀ ਬੋਲਿਆ ਕਰ। ਉਹ ਮੈਂ ਤਾਂ ਐਂ ਕਹਿੰਦਾ ਸੀ, ਉਹ ਥਾਣੇ 'ਚ ਕੀ ਬਣਿਆ ਓਏ?
ਬਣਨਾ ਕੀ ਸੀ, ਆ ਬੈਠਾ ਤੇਰੇ ਸਾਹਮਣੇ।
ਕਿੱਥੇ ਜੇ ਪਹੁੰਚ ਗਈ ਗੱਲ?
ਪਹੁੰਚਣੇ ਕੀ ਸੀ, ਥਾਣੇਦਾਰ ਕਹਿੰਦਾ ਕਲੇਸ਼ ਤੁਸੀਂ ਗੇਦਾ ਨਿਬੜਾਉਂਦੇ ਸੀ, ਪੈ ਗਿਆ ਤੁਹਾਡੇ ਤੇ ਕਹਿੰਦਾ।
ਸਹੀ ਗੱਲ ਹੈ ਫਿਰ ਉਹਦੀ।
ਲੈ ਹੱਸਣ ਵਾਲੀ ਤਾਂ ਕੋਈ ਗੱਲ ਨਹੀਂ।
ਧੋਖਾ ਕਰ ਗਈ ਮੈਂ ਤੁਹਾਡੇ ਨਾਲ।
ਹਾਂ, ਇਹੀ ਕਰਨਾ।
ਸਰਪੰਚ, ਚਾਹ ਚੂ ਵੀ ਦੇਣੋਂ ਹਟ ਗਈ ਹੈ ਨਾ ਓਏ।
ਉਹ ਲੜਾਈ ਹੋਈ ਹੈ ਉਦੋਂ ਦੀ, ਉਦੋਂ ਦੀ ਕੁਛ ਨਹੀਂ ਫੜਾਉਂਦੀ।
ਜਾਣਾ।
ਹਾਂ, ਇੱਧਰ ਆਈ ਆਈ, ਇਸੇ ਡਾਇਲੌਗ ਤੇ ਆਈ ਜਿਹੜੇ ਤੇ ਹੁਣ ਆਈ ਸੀ।
ਐਕਸ਼ਨ।
ਸਰਪੰਚਾ,
ਦੁਬਾਰੇ ਐਕਸ਼ਨ।
ਉਹ ਸਰਪੰਚਾ, ਲੇਟਿਆ ਪਿਆ ਕੋਈ ਕੰਮ ਦਾ ਡੱਕਾ ਤੋੜ ਲਿਆ ਕਰ।
ਹੂੰ। ਬਥੇਰੇ ਡੱਕੇ ਤੋੜੇ ਆ, ਫਿਰ ਕਿਹੜਾ ਕੋਈ ਟਰਾਫੀ ਦੇ ਜਾਂਦਾ।
ਸਿੱਧਾ ਨਾ ਬੋਲਿਆ ਕਰ ਕਿਸੇ ਨੂੰ।
ਸਿੱਧਾ ਹੁਣ ਦੱਸ ਕੀ ਬੋਲ।
ਸੱਚ ਥਾਣੇ 'ਚ ਕੀ ਬਣਿਆ ਓਏ?
ਬਣਨਾ ਕੀ ਸੀ, ਉਹ ਕਹਿੰਦਾ ਕਲੇਸ਼ ਕਿਸੇ ਦਾ ਸੀ, ਕਹਿੰਦਾ ਪਵਾ ਲਿਆ ਆਪਦੇ ਤੇ।
ਸਹੀ ਗੱਲ ਹੈ ਫਿਰ ਉਹਨਾਂ ਦੀ।
ਫਿਰ ਮੈਂ ਥੋੜ੍ਹਾ ਪਵਾਇਆ ਜਦੋਂ ਕਰਮ।
ਲੈ ਮੈਂਬਰ, ਹੁਣ ਕਿਉਂ ਤੂੰ ਹੱਸਿਆ?
ਮੇਰੀ ਹਾਸੇ ਨੂੰ ਸੀਨ ਵਾਲਾ ਘੈਂਟ ਹੈ ਨਾ।
ਓਏ ਯਾਰ, ਹੱਸ ਕੇ ਜੇ ਵਗ ਜਾਂਦੇ।
ਉਹ ਤੂੰ ਆਵਾਜ਼ ਦੇ ਨਹੀਂ ਲਿਆ ਕਰ।
ਇਹਦੇ ਨਾਲ ਹੋ ਬੁਰੀ ਗਈ ਨਾ, ਹੋ ਬੁਰੀ ਗਈ ਨਾ।
ਚੱਲ
ਤੂੰ ਨਾ ਕਦੇ ਤਾਂ ਉੱਧਰ ਝਾਕੀ, ਕਦੇ ਮੇਰੇ ਕੰਨੀ ਝਾਕੀ। ਚੰਗਾ
ਹਾਂ, ਫਿਰ ਜਦੋਂ ਤੇ ਇਹ ਜਦੋਂ ਇਹ ਬਾਗੀ ਨਾ, ਜਦੋਂ ਇਹ ਬਾਗੀ, ਮੈਂ ਕਿਹਾ ਸਰਪੰਚ ਕੀ ਗੱਲ, ਚਾਹ ਚੂਹ ਵੀ ਬਣਾਉਣੋਂ ਹਟ ਗਈ ਓਏ।
ਲੈ, ਉਹ ਜੇ ਚਾਹ ਚੂ ਜੀ ਮੈਨੂੰ ਹਟ ਜੇ, ਮੈਨੂੰ ਲੱਗਦਾ ਗਲਤੀ ਹੁੰਦਾ ਕੰਮ।
ਐਕਸ਼ਨ।
ਉਹ ਲਿਟਿਆ ਪਿਆ, ਕੋਈ ਕੰਮ ਦਾ ਡੱਕਾ ਤੋੜ ਲੈ।
ਉਹ ਬਥੇਰੇ ਕੰਮ ਦੇ ਡੱਕੇ ਤੋੜਿਆ, ਫੇਰ ਕਿਹੜਾ ਸਾਨੂੰ ਟਰਾਫੀਆਂ ਨਾਲ ਸਨਮਾਨਿਤ ਕਰਤਾ ਕਿਸੇ ਨੇ।
ਮੂੰਹ ਨਾ ਬੋਲਿਆ ਕਰੋ। ਸੱਚ ਉਹ ਥਾਣੇ 'ਚ ਕੀ ਬਣਿਆ ਓਏ?
ਬਣਨਾ ਕੀ ਸੀ, ਕਹਿੰਦਾ ਕਲੇਸ਼ ਕਿਸੇ ਦਾ ਪੈ ਗਿਆ ਆਪਦੇ ਤੇ। ਮੈਂ ਕਿਹਾ ਸਹੀ ਕੀ ਗੱਲ ਆ, ਮੈਂ ਜ਼ਹਿਰ ਜੇ ਸਾਡੇ ਕੰਡੇ ਬੀਜਿਆ।
ਸਹੀ ਗੱਲ ਐ। ਹੁਣ ਬੋਲਣਾ ਸੀ ਨਾ, ਤੈਂ ਬੋਲਣਾ ਵੀ ਆ, ਫੇਰ ਹੀ ਮੈਂ ਫੜੂੰਗਾ ਚਾਹ।
ਉਹਦਾ ਹੱਥ ਵੀ ਇਹਨੇ ਤਾਂ ਕਹਿਤਾ।
ਮੈਂ ਤਾਂ ਕਹਿਤਾ ਲੈ ਫੜ ਚਾਹ ਪੀ ਲਾ।
ਦੰਦ ਕੱਢ ਲੈ। ਪਹਿਲਾਂ ਹੈਗਾ ਲੈ ਫੜ ਚਾਹ ਪੀ ਲੈ।
ਮੈਂਬਰਾ।
ਨਹੀਂ ਨਹੀਂ, ਮੈਂ ਇੱਦਾਂ ਹੀ ਕਿਹਾ, ਮੈਂ ਕਿਹਾ ਲੈ ਫੜ ਚਾਹ ਪੀ।
ਹਾਂ।
ਆ ਲੈ ਫੜ ਮੈਂਬਰ।
ਹਾਂ, ਬਾਅਦ ਚ ਕਹਿੰਦੀ ਮੈਂਬਰਾ।
ਨਾ ਬਸ ਲੈ ਚਾਹ ਫੜ, ਬਸ ਆਈ ਲੈ ਫੜ ਚਾਹ, ਬਸ ਸਿੱਧਾ ਤੈਨੂੰ ਮੈਂਬਰ ਮੁੰਬਰ ਕੁਛ ਨਹੀਂ।
ਹਾਂ, ਤੂੰ ਐ ਹੈ।